ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਲਈ ਅੱਜ ਇੱਕ ਸੀਕ੍ਰੇਟ ਡਾਕੂਮੈਂਟ ਲੈ ਕੇ ਆਇਆ ਜੋ ਕਿ ਕੁਝ ਘੰਟੇ ਪਹਿਲਾਂ ਹੀ ਲੀਕ ਹੋਇਆ। ਉਹ ਡਾਕੂਮੈਂਟ ਹੈਗਾ ਭਾਰਤ ਸਰਕਾਰ ਦੇ ਵੱਲੋਂ ਲਿਖਿਆ ਗਿਆ। ਭਾਰਤੀ ਸਰਕਾਰ ਦੀ ਇੱਕ ਇੱਕ ਮਹਿਕਮਾ ਆ ਜਿਸ ਦਾ ਨਾਮ ਹੈਗਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ। ਉਹਨਾਂ ਦੇ ਲੈਟਰ ਹੈਡ ਤੇ ਇਹ ਡਾਕੂਮੈਂਟ ਲਿਖਿਆ ਗਿਆ। ਇਹ ਲਿਖਿਆ ਸੀਗਾ ਅਪ੍ਰੈਲ ਵੀਹ ਤੇਈ ਨੂੰ, ਤਕਰੀਬਨ ਦੋ ਸਾਲ ਪਹਿਲਾਂ, ਤੇ ਇਹ ਡਾਕੂਮੈਂਟ ਤਕਰੀਬਨ ਦੋ ਮਹੀਨੇ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਹੋਣ ਤੋਂ ਪਹਿਲਾਂ ਇਹ ਲਿਖਿਆ ਗਿਆ ਸੀ। ਇਹ ਡਾਕੂਮੈਂਟ ਅਪ੍ਰੈਲ ਵੀਹ ਤੇਈ ਨੂੰ ਲਿਖਿਆ ਗਿਆ ਤੇ ਜਿਹੜੀ ਭਾਈ ਹਰਦੀਪ ਸਿੰਘ ਨਿੱਝਰ ਦਾ ਦੀ ਜਿਹੜੀ ਸ਼ਹਾਦਤ ਹੁੰਦੀ ਆ, ਉਹ ਜੂਨ ਅਠਾਰਾਂ ਵੀਹ ਤੇਈ ਨੂੰ ਹੁੰਦੀ ਆ। ਉਸ ਸਮੇਂ ਦੇ ਫੋਰਨ ਸੈਕਟਰੀ ਵਿਨੇ ਕੁਆਤਰਾ ਦੇ ਵੱਲੋਂ ਲਿਖਿਆ ਗਿਆ। ਇਸ ਸਮੇਂ ਜਿਹੜਾ ਵਿਨੇ ਕੁਆਤਰਾ ਆ, ਉਹ ਯੂ ਐਸ ਦਾ ਐਂਬੈਸਡਰ ਆ ਭਾਰਤ ਦੇ ਵੱਲੋਂ। ਸੋ ਇਸ ਡਾਕੂਮੈਂਟ ਦੇ ਵਿੱਚ ਇਹ ਲਿਖਿਆ ਕਿ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਆ, ਕਿਉਂਕਿ ਕੁਛ ਇਹੋ ਜਿਹੇ ਵੀ ਕਮੈਂਟਾਂ ਦੇ ਵਿੱਚ ਹੁੰਦੇ ਜਿਨ੍ਹਾਂ ਨੂੰ ਯਕੀਨ ਨਹੀਂ ਆਉਂਦਾ। ਆਹ ਆ ਡਾਕੂਮੈਂਟ। ਸੋ ਇਹਦੇ ਵਿੱਚ ਇਹ ਲਿਖਿਆ ਕਿ ਜਿਹੜੇ ਖਾਲਿਸਤਾਨ ਦੇ ਸਮਰਥਕ ਆ, ਉਹ ਕਾਫੀ ਸਰਗਰਮ ਨੇ U S A, Canada, U K ਤੇ ਜਰਮਨੀ ਦੇ ਅੰਦਰ। ਫਰਾਂਸ ਦਾ ਵੀ ਨਾਂ ਲਿਆ ਲਿਆ ਗਿਆ ਇਹਦੇ ਵਿੱਚ। ਇਹ 'ਚ ਇਹ ਲਿਖਿਆ ਕਿ ਤਕਰੀਬਨ ਦਸ ਲੱਖ ਸਿੱਖ ਨਾਰਥ ਅਮਰੀਕਾ ਦੇ ਵਿੱਚ ਹੀ, ਇਕੱਲੇ ਨਾਰਥ ਅਮਰੀਕਾ ਦੇ ਵਿੱਚ ਹੀ ਦਸ ਲੱਖ ਸਿੱਖ ਰਹਿੰਦੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਭਾਰਤ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਉਹ ਦਿਨ ਬ ਦਿਨ ਵੱਧ ਰਹੀਆਂ ਤੇ ਇਹ ਭਾਰਤ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਆ। ਤੇ ਕਈ ਖਾਲਿਸਤਾਨੀ ਜਥੇਬੰਦੀਆਂ ਨੇ ਜੋ ਕਿ ਭਾਰਤ ਦੀ ਸਰਕਾਰ ਦੇ ਖਿਲਾਫ ਕੰਮ ਕਰ ਰਹੀਆਂ। ਉਹਦੇ ਵਿੱਚ ਇਹਨਾਂ ਨੇ ਸਿੱਖਸ ਫਾਰ ਜਸਟਿਸ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਨਾਮ ਲਿਆ ਆ। ਉਹ ਇਹ ਕਹਿ ਰਹੇ ਆ ਕਿ ਦੋ ਜਥੇਬੰਦੀਆਂ ਦੇ ਵੱਲੋਂ ਨਾਰਥ ਅਮਰੀਕਾ ਦੇ ਅੰਦਰ ਭੰਨ ਤੋੜ ਕੀਤੀ ਗਈ ਆ, ਭਾਰਤ ਦੀ ਸਰਕਾਰ ਨੂੰ ਬਦਨਾਮ ਕੀਤਾ ਗਿਆ ਇਹ ਕਹਿ ਕੇ ਕਿ ਭਾਰਤ ਦੀ ਸਰਕਾਰ ਨੇ ਸਿੱਖਾਂ ਨੂੰ ਤਸੀਹੇ ਦਿੱਤੇ ਆ, ਸਿੱਖਾਂ ਦਾ ਕਤਲ ਕੀਤਾ ਆ ਤੇ ਸਿੱਖ ਲਾਪਤਾ ਕੀਤੇ ਨੇ, ਕਿਉਂਕਿ ਉਹ ਇੱਕ ਰਿਲੀਜੀਅਸ ਮਾਈਨੋਰਿਟੀ ਨੇ ਤੇ ਉਹਨਾਂ ਦੀ ਜਿਹੜੀ ਇੱਕ ਸਿਆਸੀ ਰਾਏ ਆ ਉਹ ਭਾਰਤ ਦੀ ਸਰਕਾਰ ਤੋਂ ਅਲੱਗ ਹੈਗੀ ਆ। ਤੇ ਜਿਹੜੇ ਉਹਨਾਂ ਜਥੇਬੰਦੀਆਂ ਦੇ ਜਿਹੜੇ ਲੀਡਰ ਆ, ਉਹ ਉੱਥੇ ਦੀਆਂ ਜਿਹੜੀਆਂ ਲੋਕਲ ਸਰਕਾਰਾਂ ਆ, ਉਹ ਭਾਵੇਂ ਬੇਸ਼ੱਕ ਕੈਨੇਡਾ ਹੋਵੇ, ਯੂ ਐਸ ਏ ਹੋਵੇ, ਉਹਨਾਂ ਦੇ ਵਿੱਚ ਉਹ ਵੜ ਚੁੱਕੇ ਨੇ ਤੇ ਜਿਹੜੀ ਇੰਡੀਆ ਦੇ ਪ੍ਰਤੀ ਜਿਹੜੀ ਪਾਲਿਸੀ ਆ ਯੂ ਐਸ ਏ ਦੀ ਤੇ ਕੈਨੇਡਾ ਨੂੰ, ਉਹਨੂੰ ਪ੍ਰਭਾਵਿਤ ਕਰ ਰਹੇ ਨੇ, ਇੰਡੀਆ ਦੇ ਖਿਲਾਫ ਪ੍ਰੋਪਗੈਂਡਾ ਕਰ ਰਹੇ ਨੇ ਤੇ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਭਾਰਤ ਦੀ ਜਿਹੜੀ ਇੱਕ ਇਮੇਜ ਆ ਉਹਨੂੰ ਨੁਕਸਾਨ ਪਹੁੰਚਾ ਰਹੇ ਨੇ। ਇਹ ਖਾਲਿਸਤਾਨੀ ਜਥੇਬੰਦੀਆਂ ਦਾ ਜਿਹੜਾ ਕੰਮ ਕਰਨ ਦਾ ਜਿਹੜਾ ਤਰੀਕਾ ਉਹ ਬਦਲ ਚੁੱਕਾ ਆ। ਇਹਨਾਂ ਦੀ ਸ਼ੁਰੂਆਤ ਹੋਈ ਸੀਗੀ ਇੱਕ ਬਿਰਤਾਂਤ ਸਿਰਜ ਕੇ ਭਾਰਤ ਦੀ ਸਰਕਾਰ ਦੇ ਖਿਲਾਫ। ਹੁਣ ਇਹ ਸੜਕਾਂ ਦੇ ਉੱਤੇ ਵੀ ਪ੍ਰਦਰਸ਼ਨ ਕਰਨ ਕਰਨ ਲੱਗ ਪਏ ਨੇ। ਸਾਡੀਆਂ ਜਿਹੜੀਆਂ ਏਜੰਸੀਆਂ ਆ ਜਾਂ ਸਾਡੀਆਂ ਜਿਹੜੀਆਂ ਕਾਉਂਸਲੇਟਸ ਆ, ਉਹਨਾਂ ਦੇ ਵੱਲੋਂ ਸਾਨੂੰ ਇਹ ਇਨਫੋਰਮੇਸ਼ਨ ਮਿਲ ਰਹੀ ਆ ਕਿ ਜਿਹੜੇ ਉਹਨਾਂ ਮੁਲਕਾਂ ਦੇ ਜਿਹੜੇ ਲੀਡਰ ਨੇ, ਉਹ ਭਾਵੇਂ ਕੈਨੇਡਾ ਆ, ਭਾਵੇਂ ਯੂ ਐਸ ਏ ਆ, ਉਹ ਲੀਡਰ ਇਹਨਾਂ ਖਾਲਿਸਤਾਨ ਦੇ ਜਿਹੜੇ ਸਮਰਥਕ ਆ, ਉਹਨਾਂ ਦੀ ਹਮਾਇਤ ਕਰ ਰਹੇ ਆ। ਇਸ ਗੱਲ ਦੇ ਨਾਲ ਸਾਨੂੰ ਸੰਸਾਰ ਪੱਧਰ ਤੇ ਸਾਨੂੰ ਨੁਕਸਾਨ ਆ ਇਸ ਗੱਲ ਦਾ। ਤੇ ਅਸੀਂ ਜਿਹੜੇ ਯੂ ਐਸ ਏ ਤੇ ਕੈਨੇਡਾ ਦੇ ਲੀਡਰ ਆ, ਉਹਨਾਂ ਨੂੰ ਆਪਣੀ ਜਿਹੜੀ ਚਿੰਤਾ ਹੈ ਇਹ ਪ੍ਰਗਟਾਈ ਆ, ਪਰ ਉਹਨਾਂ ਦਾ ਹਮੇਸ਼ਾ ਇਹ ਜਵਾਬ ਹੁੰਦਾ ਆ ਕਿ ਜਿਹੜੇ ਖਾਲਿਸਤਾਨ ਦੇ ਸਮਰਥਕ ਆ, ਉਹਨਾਂ ਨੇ ਕੋਈ ਕਾਨੂੰਨ ਨਹੀਂ ਤੋੜਿਆ ਤੇ ਉਹਨਾਂ ਦੀ ਬੋਲਣ ਦੀ ਆਜ਼ਾਦੀ ਆ, ਫਰੀਡਮ ਆਫ ਸਪੀਚ, ਤੇ ਉਹਨਾਂ ਕੋ ਆਪਣੇ ਮਨੁੱਖੀ ਅਧਿਕਾਰਾਂ ਬਾਰੇ ਗੱਲ ਰੱਖਣ ਦਾ ਵੀ ਅਧਿਕਾਰ ਹੈਗਾ ਆ। ਬੇਸ਼ੱਕ ਭਾਰਤ ਦਾ ਤੇ ਪੱਛਮ ਦੇ ਮੁਲਕਾਂ ਦਾ ਜਿਹੜਾ ਆਪਸ ਵਿੱਚ ਰਿਸ਼ਤਾ ਆ, ਉਹ ਵਧੀਆ ਆ, ਪਰ ਜਿਹੜੇ ਪੱਛਮ ਦੇ ਮੁਲਕ ਆ, ਉਹ ਖਾਲਿਸਤਾਨ ਦੇ ਮੁੱਦੇ ਨੂੰ ਇੱਕ ਜੀਓਪੋਲੀਟੀਕਲ ਟੂਲ ਦੇ ਤੌਰ ਤੇ ਵਰਤ ਰਹੇ ਆ। ਇੱਕ ਪਾਸੇ ਜਿਹੜੇ ਪੱਛਮ ਦੇ ਮੁਲਕ ਆ, ਉਹ ਭਾਰਤ ਨੂੰ ਇੱਕ ਸਟ੍ਰੈਟੇਜਿਕ ਪਾਰਟਨਰ ਦੇ ਤੌਰ ਤੇ ਵੇਖ ਰਹੇ ਆ ਤਾਂ ਕਿ ਚਾਈਨਾ ਤੇ ਰਸ਼ੀਆ ਨੂੰ ਇੱਕ ਤਰ੍ਹਾਂ ਦਾ ਕਾਊਂਟਰ ਬੈਲੈਂਸ ਕੀਤਾ ਜਾਵੇ, ਪਰ ਦੂਜੇ ਪਾਸੇ ਇਹ ਜਿਹੜਾ ਖਾਲਿਸਤਾਨ ਦਾ ਮੁੱਦਾ, ਇਹਨੂੰ ਇਹ ਰਸ਼ੀਆ ਤੇ ਯੂਕਰੇਨ ਦੇ ਕਨਫਲਿਕਟ ਦੇ ਵਿੱਚ ਇੱਕ ਜੀਓਪੋਲੀਟੀਕਲ ਟੂਲ ਦੇ ਤੌਰ ਤੇ ਵਰਤਿਆ ਜਾ ਰਿਹਾ। ਤੇ ਅਗਲੀ ਜਿਹੜੀ ਗੱਲ ਇਸ ਡਾਕੂਮੈਂਟ ਦੇ ਵਿੱਚ ਲਿਖੀ ਗਈ ਆ, ਉਹ ਸਭ ਤੋਂ ਮਹੱਤਵਪੂਰਨ ਆ। ਉਹ ਇਹ ਲਿਖਿਆ ਉਹਨਾਂ ਨੇ, ਇਹ ਜਿਹੜਾ ਫੋਰਨ ਸੈਕਟਰੀ ਆ ਵਿਨੇ ਕੁਆਤਰਾ, ਉਹ ਇਹ ਲਿਖਦਾ ਆ ਕਿ ਜਿਹੜੀਆਂ ਕਾਉਂਸਲੇਟਸ ਆ, ਅਸੀਂ ਤੁਹਾਨੂੰ ਇਹ ਰਿਕੁਐਸਟ ਕਰਦੇ ਆ ਕਿ ਜਿਹੜੀਆਂ ਖੁਫੀਆ ਏਜੰਸੀ ਖੁਫੀਆ ਏਜੰਸੀਆਂ ਆ, ਰਾਅ, ਆਈਬੀ ਤੇ ਐਨ ਆਈ ਏ, ਉਹਨਾਂ ਦੇ ਜਿਹੜੇ ਏਜੰਟ ਆ, ਆਪਦੀਆਂ ਕਾਉਂਸਲੇਟਸ ਵਿੱਚ ਉਹਨਾਂ ਨੂੰ ਸ਼ਾਮਲ ਕਰੋ ਤੇ ਇਹ ਜਿਹੜੀਆਂ ਖਾਲਿਸਤਾਨੀ ਜਥੇਬੰਦੀਆਂ ਯੂ ਐਸ ਏ ਤੇ ਕੈਨੇਡਾ ਦੇ ਅੰਦਰ ਆ, ਉਹਨਾਂ ਦਾ ਸਕੰਜਾ ਕੱਸੋ। ਤੇ ਇਹਦੇ ਵਿੱਚ ਹਰਦੀਪ ਸਿੰਘ ਨਿੱਝਰ ਦਾ ਨਾਂ ਵੀ ਉਹਨਾਂ ਨੇ ਬਕਾਇਦਾ ਲਿਆ ਆ। ਇਹ 'ਚ ਇਹ ਲਿਖਿਆ ਕਿ ਸਖਤ ਤੋਂ ਸਖਤ ਸਖਤ ਤੋਂ ਸਖਤ ਕਾਰਵਾਈ ਇਹਨਾਂ ਵਿਅਕਤੀਆਂ ਤੇ ਤੇ ਇਹਨਾਂ ਖਾਲਿਸਤਾਨੀ ਜਥੇਬੰਦੀਆਂ ਤੇ ਹੋਣੀ ਚਾਹੀਦੀ ਆ। ਤੇ ਦੂਜੀ ਜਿਹੜੀ ਰਿਕੁਐਸਟ ਆ ਕਾਉਂਸਲੇਟਾਂ ਨੂੰ, ਇਹ ਆ ਕਿ ਜਿਹੜੇ ਜਿਹੜੀਆਂ ਲੋਕਲ ਅਥਾਰਟੀਜ਼ ਆ, ਉਹ ਬੇਸ਼ੱਕ ਆਰ ਸੀ ਐਮ ਪੀ ਜੋ ਕਿ ਕੈਨੇਡਾ ਦੀ ਪੁਲਿਸ ਆ ਜਾਂ ਗਲੋਬਲ ਅਫੇਅਰਸ ਕੈਨੇਡਾ ਜਿਹੜੀ ਏਜੰਸੀ ਆ, ਉਹਨਾਂ ਦੇ ਨਾਲ ਤੁਸੀਂ ਆਪਦਾ ਜਿਹੜਾ ਰਿਸ਼ਤਾ ਆ ਉਹ ਮੇਨਟੇਨ ਕਰਕੇ ਰੱਖਣਾ ਆ ਤੇ ਉਹਨਾਂ ਦੇ ਨਾਲ ਲਗਾਤਾਰ ਜਿਹੜੀ ਇਨਫੋਰਮੇਸ਼ਨ ਆ ਸਾਂਝੀ ਵੀ ਕਰਨੀ ਆ ਤੇ ਉਹਨਾਂ ਤੋਂ ਲੈਣੀ ਵੀ ਆ। ਜਿਹੜੇ ਖਾਲਿਸਤਾਨ ਦੇ ਸਮਰਥਕ ਆ ਅਤੇ ਜਿਹੜੇ ਲੋਕਲ ਅਫੀਸ਼ੀਅਲਸ ਆ ਜਾਂ ਐਮਪੀ ਆ, ਉਹਨਾਂ ਦੇ ਵਿਚਕਾਰ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਤੇ ਨੇੜਿਓਂ ਨਜ਼ਰ ਰੱਖਣੀ ਚਾਹੀਦੀ ਆ, ਇਹ ਲਿਖਿਆ ਗਿਆ ਆ। ਤੀਜੀ ਤੇ ਆਖਰੀ ਜਿਹੜੀ ਰਿਕੁਐਸਟ ਇਸ ਚਿੱਠੀ ਦੇ ਵਿੱਚ ਕੀਤੀ ਗਈ ਆ, ਕਾਉਂਸਲੇਟਸ ਨੂੰ, ਉਹ ਇਹ ਆ ਕਿ ਜਿਹੜੀਆਂ ਭਾਰਤ ਦੀ ਭਾਰਤ ਸਰਕਾਰ ਦੇ ਹੱਕ ਦੇ ਵਿੱਚ ਜਿਹੜੀਆਂ ਕੁਝ ਜਥੇਬੰਦੀਆਂ ਆ ਵੀ ਉਹਨਾਂ ਨੂੰ ਤੁਸੀਂ ਨਾਲ ਲੈ ਕੇ ਚੱਲੋ। ਉਹ ਜਥੇਬੰਦੀਆਂ ਦਾ ਨਾਂ ਹੈਗਾ Indo Canada Association, Indo Canada Chamber of Commerce, the National Federation of Indian American Associations, T I Silicon Valley, Association of Indo-Americans, Foundation for India and Indian Diaspora Studies, Federation of Indian Associations, U S I B C, Indiaspora. ਸੋ ਇਹ ਕਿਹਾ ਗਿਆ ਕਿ ਇਹਨਾਂ ਨੂੰ ਲੈ ਕੇ ਤੁਸੀਂ ਨਾਲ ਚੱਲੋ। ਜਦੋਂ ਵੀ ਸਿੱਖ ਸੜਕਾਂ ਤੇ ਆ ਕੇ ਪ੍ਰਦਰਸ਼ਨ ਕਰ ਕਰਦੇ ਆ, ਇਹਨਾਂ ਜਥੇਬੰਦੀਆਂ ਨੂੰ ਨਾਲ ਲੈ ਕੇ ਤੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ। ਤੇ ਆਖਰ ਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਜਿਹੜੇ ਮੋਡਰੇਟ ਸਿੱਖ ਆ, ਉਹਨਾਂ ਨਾਲ ਵੀ ਤੁਸੀਂ ਡਾਇਲਾਗ ਰੱਖੋ ਤੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ। ਮੈਂ ਤੇ ਮੋਡਰੇਟ ਸਿੱਖਸ ਨੂੰ ਸਧਾਰਨ ਪੰਜਾਬੀ ਦੇ ਵਿੱਚ ਇਹੀ ਕਹਿ ਸਕਦਾ, ਮਰੀਆਂ ਜ਼ਮੀਰਾਂ ਵਾਲੇ ਜਿਹੜੇ ਸਿੱਖ ਆ। ਸੋ ਇਹ ਸਾਰੀ ਚਿੱਠੀ ਆ ਜੋ ਕਿ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੱਤੀ ਆ। ਇਹ ਜਿਹੜੀ ਕਾਉਂਸਲੇਟ ਵਾਸ਼ਿੰਗਟਨ ਦੇ ਵਿੱਚ ਆ, ਉਹਨੂੰ ਵੀ ਭੇਜੀ ਗਈ ਆ, New York, Chicago, Houston, San Francisco, Atlanta, Vancouver ਤੇ ਟੋਰਾਂਟੋ। ਕੁਦਰਤੀ ਜਿਹੜੀ ਇਹ ਸੀਕ੍ਰੇਟ ਮੈਮੋ ਅੱਜ ਲੀਕ ਹੋਈ ਆ ਕੁਝ ਘੰਟੇ ਪਹਿਲਾਂ, ਮੈਂ ਇਹਦੀਆਂ ਕੜੀਆਂ ਮੇਰੀ ਪਿਛਲੀ ਵੀਡੀਓ ਦੇ ਨਾਲ ਜੁੜਦੀਆਂ, ਜਿਹਦੇ ਵਿੱਚ ਮੈਂ ਇਹ ਗੱਲ ਇਹ ਮੈਂ ਸੁਨੇਹਾ ਤੁਹਾਨੂੰ ਦਿੱਤਾ ਸੀਗਾ ਕਿ ਹੁਣ ਜਿਹੜਾ ਰਿਸ਼ਤਾ ਯੂ ਐਸ ਏ ਦਾ ਤੇ ਭਾਰਤ ਦਾ, ਉਹ ਥੋੜ੍ਹੀ ਜਿਹੀ ਤਲਖੀ ਆਈ ਹੋਈ ਉਸ ਰਿਸ਼ਤੇ ਦੇ ਵਿੱਚ ਟੈਰਰਿਸਟ ਨੂੰ ਲੈ ਕੇ, ਤੇ ਹੁਣ ਇੱਕ ਵਧੀਆ ਸਮਾਂ ਆ ਆਪਣਾ ਨੈਰੇਟਿਵ ਸੈੱਟ ਕਰਨ ਲਈ, ਕਿਉਂਕਿ ਜਦੋਂ ਕਿਸੇ ਵੀ ਦੋ ਮੁਲਕਾਂ ਦੇ ਅੰਦਰ, ਖਾਸ ਕਰਕੇ ਯੂ ਐਸ ਏ ਤੇ ਕਿਸੇ ਦੂਜੇ ਮੁਲਕ ਦੇ ਅੰਦਰ ਕੋਈ ਤਲਖੀ ਦਾ ਮਾਹੌਲ ਹੋਵੇ, ਉਦੋਂ ਮੌਕਾ ਹੁੰਦਾ ਹੈ ਆਪਦਾ ਨੈਰੇਟਿਵ ਸੈੱਟ ਕਰਨ ਦੇ ਲਈ। ਉਹ ਪੰਜਾਬੀ ਜਿਹਨੂੰ ਕਹਿੰਦੇ ਆ ਵੀ ਉਦੋਂ ਹੀ ਸੱਟ ਮਾਰਨੀ ਚਾਹੀਦੀ ਹੈ ਜਦੋਂ ਲੋਹਾ ਗਰਮ ਹੋਵੇ, ਤੇ ਹੁਣ ਜਿਹੜਾ ਲੋਹਾ ਉਹ ਗਰਮ ਹੋ ਰਿਹਾ ਆ। ਸੋ ਹੁਣ ਨੈਰੇਟਿਵ ਸੈੱਟ ਕਰਨ ਦੀ ਲੋੜ ਆ ਕਿ ਅਸੀਂ ਇੱਕ ਰਿਲੀਜੀਅਸ ਮਾਈਨੋਰਿਟੀ ਹੋਣ ਦੇ ਨਾਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਾਡੇ ਤੇ ਅਤਿਆਚਾਰ ਕੀਤਾ ਗਿਆ, ਸਾਡਾ ਜਿੱਦਾਂ ਇਹਨਾਂ ਨੇ ਇਸ ਚਿੱਠੀ ਦੇ ਵਿੱਚ ਵੀ ਲਿਖਿਆ, ਸਾਡਾ ਟੌਰਚਰ ਕੀਤਾ ਗਿਆ, ਸਾਡਾ ਕਤਲ ਕੀਤਾ ਗਿਆ, ਸਾਡੇ ਹਜ਼ਾਰਾਂ ਹੀ ਜਿਹੜੇ ਸਿੱਖ ਆ ਉਹ ਲਾਪਤਾ ਕੀਤੇ ਗਏ ਨੇ। ਸੋ ਇਹਨਾਂ ਨੂੰ ਵੀ ਇਹਨਾਂ ਸਾਰੀਆਂ ਗੱਲਾਂ ਦਾ ਖਤਰਾ ਆ ਤੇ ਇਹਨਾਂ ਨੂੰ ਵੀ ਪਤਾ ਆ। ਇਹ ਸਾਰੀਆਂ ਗੱਲਾਂ ਇਹਨਾਂ ਨੇ ਆਪਣੀ ਚਿੱਠੀ ਦੇ ਅੰਦਰ ਲਿਖੀਆਂ ਆ। ਇਸ ਲੀਕ ਡਾਕੂਮੈਂਟ ਤੋਂ ਇਹ ਸਾਬਤ ਹੁੰਦਾ ਆ ਕਿ ਜਿਹੜੀ ਭਾਰਤ ਦੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆ, ਉਹਨਾਂ ਨੇ ਸਿੱਧਾ ਸਿੱਧਾ order Indian High Commission of Ottawa ਨੂੰ ਦਿੱਤਾ ਕਿ ਤੁਸੀਂ ਜਿਹੜੇ ਖਾਲਿਸਤਾਨ ਦੇ ਜਿਹੜੇ ਸਮਰਥਕ ਆ, ਖਾਲਿਸਤਾਨ ਦੀਆਂ ਜਿਹੜੀਆਂ ਜਥੇਬੰਦੀਆਂ, ਤੇ ਬਕਾਇਦਾ ਉਹਨਾਂ ਨੇ ਨਾਂ ਲਿਆ ਹਰਦੀਪ ਸਿੰਘ ਨਿੱਝਰ ਦਾ, ਕਿ ਇਹਨਾਂ ਸਾਰਿਆਂ ਨੂੰ ਤੁਸੀਂ ਟਾਰਗੇਟ ਕਰਨਾ ਆ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਆ। ਆਪਾਂ ਨੂੰ ਪਤਾ ਕਿ ਇਸ ਚਿੱਠੀ ਜੋ ਕਿ ਅਪ੍ਰੈਲ ਵੀਹ ਤੇਈ ਦੇ ਵਿੱਚ ਲਿਖੀ, ਠੀਕ ਦੋ ਮਹੀਨੇ ਮਗਰੋਂ ਹਰਦੀਪ ਸਿੰਘ ਨਿੱਝਰ ਦਾ ਇਹਨਾਂ ਨੇ ਕਤਲ ਕਰਵਾਇਆ। ਮੈਂ ਇਸ ਲੀਕ ਡਾਕੂਮੈਂਟ ਨੂੰ ਕਾਫੀ ਪੋਜ਼ਿਟਿਵਲੀ ਦੇਖ ਰਿਹਾ ਕਿਉਂਕਿ ਇੱਥੋਂ ਆਪਾਂ ਨੂੰ ਪਤਾ ਚੱਲਦਾ ਆ ਕਿ ਜਿਹੜੇ ਜਿਹੜਾ ਆਪਾਂ ਇੱਕ ਨੈਰੇਟਿਵ ਸੈੱਟ ਕਰ ਰਹੇ ਹਾਂ, ਜੋ ਕਿ ਸੱਚਾ ਨੈਰੇਟਿਵ ਹੈ, ਝੂਠਾ ਨਹੀਂ। ਇਹ ਜਿਹੜੀ ਭਾਰਤੀ ਸਰਕਾਰ ਹੈ, ਇਹ ਝੂਠਾ ਨੈਰੇਟਿਵ ਸਿੱਖਾਂ ਦੇ ਖਿਲਾਫ ਸੈੱਟ ਕਰ ਰਹੀ ਆ, ਪਰ ਆਪਣਾ ਜਿਹੜਾ ਨੈਰੇਟਿਵ ਉਹ ਸੱਚਾ ਆ ਕਿ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ। ਸਿੱਖਾਂ ਦੇ ਨਾਲ ਵਿਤਕਰਾ ਹੋਇਆ ਆ, ਸਿੱਖਾਂ ਦਾ ਕਤਲ ਕੀਤਾ ਗਿਆ ਆ, ਸਿੱਖਾਂ ਨੂੰ ਲਾਪਤਾ ਕੀਤਾ ਗਿਆ। ਉਹ ਜਿਹੜਾ ਇੱਕ ਨੈਰੇਟਿਵ ਅਸੀਂ ਆਪਾਂ ਪੱਛਮ ਦੇ ਵਿੱਚ ਇੱਕ ਸੈੱਟ ਕੀਤਾ ਆ, ਖਾਸ ਕਰਕੇ ਯੂ ਐਸ ਏ ਤੇ ਕੈਨੇਡਾ ਦੇ ਅੰਦਰ, ਉਹਦਾ ਅਸਰ ਇਹਨਾਂ ਤੇ ਹੋ ਰਿਹਾ ਆ। ਆਪਾਂ ਜਿਹੜੇ ਪ੍ਰਦਰਸ਼ਨ ਕਰ ਰਹੇ ਹਾਂ, ਉਹਦਾ ਅਸਰ ਹੋ ਰਿਹਾ। ਆਪਾਂ ਜਿਹੜੀ ਅਗਲੀ ਪੀੜ੍ਹੀ ਦੇ ਆਪਣੇ ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਆਪਾਂ ਕੈਨੇਡਾ ਤੇ ਯੂ ਐਸ ਏ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਆਪਾਂ ਉਹਨਾਂ ਨੂੰ ਭੇਜ ਰਹੇ ਹਾਂ, ਉਹਦਾ ਅਸਰ ਹੋ ਰਿਹਾ ਆ। ਤੇ ਇਹ ਜਿਹੜੇ ਆਪਾਂ ਕੰਮ ਕਰਦੇ ਆ ਰਹੇ ਹਾਂ, ਕਈ ਵਾਰੀ ਇਹ ਲੱਗਦਾ ਹੁੰਦਾ ਆ ਕਿ ਇਹਨਾਂ ਦਾ ਕੋਈ ਅਸਰ ਨਹੀਂ ਹੋ ਰਿਹਾ। ਇਹ ਜਿਹੜੀ ਇਹ ਲੀਕ ਡਾਕੂਮੈਂਟ ਆ, ਇਹ ਇਸ ਗੱਲ ਨੂੰ ਬਿਆਨ ਕਰਦੀ ਆ ਕਿ ਇਹਨਾਂ ਗੱਲਾਂ ਦਾ ਅਸਰ ਹੋ ਰਿਹਾ ਤੇ ਆਪਾਂ ਗਾਂਹ ਵੀ ਇਹ ਸਾਰੇ ਕੰਮ ਕਰਨੇ ਆ ਤੇ ਇਹਨਾਂ ਦਾ ਅਸਰ ਹੋਊਗਾ। ਆਪਾਂ ਇੱਦਾਂ ਹੀ ਸਾਰੀ ਗੱਲਬਾਤ ਨੂੰ ਜਾਰੀ ਰੱਖਣਾ ਹੈ।